ਆ ਦੇਖੋ ਜੀ, ਆ ਸਾਡੀਆਂ ਦਵਾਈਆਂ ਸੀਗੀਆਂ ਜੀ। ਆ ਇੱਕ ਬੋਤਲ 10,000 ਦੀ ਇੱਕ ਬੋਤਲ ਹੈ ਜੀ, ਤੇ ਆ ਬਹੁਤ ਨੁਕਸਾਨ ਕਰਕੇ ਗਏ ਜੀ। ਮਹਿੰਗੀਆਂ ਦਵਾਈਆਂ ਪਈਆਂ ਸਾਰੀਆਂ ਇੱਥੇ, ਆਹ ਸਾਰੀਆਂ ਦਵਾਈਆਂ ਲੈ ਗਏ ਜੀ। ਮੇਰੇ ਹਿਸਾਬ ਨਾਲ ਜੀ, ਜੇ ਹਿਸਾਬ ਲਾਇਆ ਤਾਂ ਸਾਡਾ 7-8 ਲੱਖ ਦੀਆਂ ਦਵਾਈਆਂ ਚੱਕ ਕੇ ਲੈ ਗਏ।
ਮਤਲਬ ਚੋਰੀ ਹੋ ਗਈ ਪ੍ਰੇਮ ਆ ਜਾ ਤੇ ਆ ਕੇ ਮੈਂ ਦੇਖਿਆ ਸ਼ਟਰ ਭੰਨਿਆ ਹੋਇਆ ਸਾਰਾ, ਅੰਦਰ ਕੈਸ਼ ਸੀਗਾ ਗੱਲੇ 'ਚ, ਤਕਰੀਬਨ ਲੱਖ ਦੇ ਕਰੀਬ ਕੈਸ਼ ਸੀਗਾ, ਉਹ ਲੈ ਗਏ। ਕੈਮਰੇ ਤੋੜ ਗਏ, ਡੀਵੀਆਰ ਚੱਕ ਕੇ ਲੈ ਗਏ, ਦਵਾਈਆਂ ਮਹਿੰਗੀਆਂ ਮਹਿੰਗੀਆਂ ਪਈਆਂ ਉਹ ਲੈ ਗਏ, ਹੋਰ ਵੀ ਭੰਨ ਤੋੜ ਬਹੁਤ ਕਰ ਗਏ। ਠੀਕ ਹੈ ਜੀ, ਤੇ ਬਹੁਤ ਮਤਲਬ ਦੁੱਖ ਵਾਲੀ ਗੱਲ ਆ, ਜਿਹੜਾ ਆਮ ਬੰਦਾ ਮਿਹਨਤੀ ਆ ਇੱਥੇ ਉਹਦੇ ਨਾਲ ਇੱਦਾਂ ਧੱਕਾ ਹੁੰਦਾ ਆ ਤੇ ਬੰਦੇ ਫਿਰ ਅਮਰੀਕਾ ਕੈਨੇਡਾ ਨੂੰ ਤਾਈਓ ਭੱਜਦੇ ਆ। ਹੁਣ ਪੁਲਿਸ ਸੱਦੀ ਹੋਈ ਹੈ, ਪੌਣਾ ਘੰਟਾ ਹੋ ਗਿਆ, ਕੋਈ ਨਹੀਂ ਆਇਆ ਭਾਜੀ। ਹੋਇਆ ਭਾਜੀ, ਆ ਦੇਖੋ ਰੈਕ ਖਾਲੀ ਹੋ ਗਿਆ ਇੱਧਰ ਸਾਰੇ।
ਕਿੰਨੇ ਲਗਭਗ ਟੋਟਲ ਨੁਕਸਾਨ ਹੋ ਗਿਆ?
8-9 ਲੱਖ ਦਾ ਨੁਕਸਾਨ ਹੋ ਗਿਆ ਭਾਜੀ।
ਮੋਹਰੇ ਚੌਂਕ ਆ, ਕੋਈ ਕਿਸੇ ਨੂੰ ਡਰ ਨਹੀਂ ਹੈਗਾ, ਖੌਫ ਨਹੀਂ ਹੈਗਾ। ਸ਼ਰੇਆਮ ਔਰ ਰੋਡ ਚੱਲਦੀ ਵੀ ਹੈ, ਇਹ ਨਹੀਂ ਹੈ ਕਿ ਰੋਡ ਨਹੀਂ ਚੱਲਦੀ। ਸਵੇਰੇ ਵੀ ਸ਼ਾਮੀ ਵੀ ਕੈਮਰੇ ਕੂਮਰੇ ਸਭ ਪੱਟ ਕੇ ਲੈ ਗਏ ਆ। ਬਹੁਤ ਮਤਲਬ ਦੁੱਖਦਾਈ ਤੇ ਮਾੜੀ ਗੱਲ ਆ ਇਹ।
ਤੇ ਸਰ, ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ?
ਪਰ ਪੁਲਿਸ ਕੰਪਲੇਂਟ ਪੌਣਾ ਘੰਟਾ ਹੋ ਗਿਆ ਤੇ ਉਹ ਕਹਿੰਦੇ ਸਾਡੇ ਕੋਲ ਮੁਲਾਜ਼ਮ ਹਜੇ ਹੈ ਨਹੀਂ ਗੇ, ਜਦੋਂ ਆਉਂਦੇ ਆ ਤੁਹਾਨੂੰ ਭੇਜ ਦਿੰਦੇ।
ਫਗਵਾੜਾ ਦੇ ਵਿੱਚ ਆਏ ਦਿਨ ਹੀ ਹੋ ਰਹੀਆਂ ਲੁੱਟ-ਖੋਹ ਤੇ ਚੋਰੀ ਦੀਆਂ ਘਟਨਾਵਾਂ, ਜਿਸ ਦੇ ਨਾਲ ਇਲਾਕਾ ਵਾਸੀ ਕਾਫੀ ਪਰੇਸ਼ਾਨ ਨੇ ਤੇ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ। ਫਗਵਾੜਾ ਸ਼ਹਿਰ ਤੇ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ ਬੇਖੌਫ ਲੁਟੇਰੇ ਤੇ ਚੋਰ ਬਿਨਾਂ ਕਿਸੇ ਡਰ ਤੋਂ ਆਏ ਦਿਨ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਤਾਜ਼ਾ ਮਾਮਲਾ ਫਗਵਾੜਾ ਸ਼ਹਿਰ ਦੇ ਹੁਸ਼ਿਆਰਪੁਰ ਰੋਡ ਤੇ ਸਥਿਤ ਰੋਹਿਤ ਟਰੇਡਰਸ ਦੀ ਦੁਕਾਨ ਤੋਂ ਸਾਹਮਣੇ ਆਇਆ, ਜਿੱਥੇ ਬੀਤੀ ਰਾਤ ਬੇਖੌਫ ਚੋਰਾਂ ਦੇ ਵੱਲੋਂ ਇਸ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ ਤੇ ਦੁਕਾਨ ਤੇ ਪਿਆ ਕਰੀਬ 1 ਲੱਖ ਰੁਪਏ ਦਾ ਕੈਸ਼ ਤੇ ਪਈਆਂ ਮਹਿੰਗੀਆਂ ਦਵਾਈਆਂ ਲੈ ਕੇ ਇਹ ਚੋਰ ਰਫੂ ਚੱਕਰ ਹੋ ਗਏ ਨੇ। ਘਟਨਾ ਦੀ ਜਾਣਕਾਰੀ ਦਿੰਦਿਆਂ ਦੁਕਾਨ ਮਾਲਕ ਦਾ ਕਹਿਣਾ ਹੈ ਕਿ ਸਵੇਰੇ ਉਹਨਾਂ ਨੂੰ ਗੁਆਂਢੀਆਂ ਦਾ ਫੋਨ ਆਇਆ ਕਿ ਤੁਹਾਡੀ ਦੁਕਾਨ ਤੇ ਚੋਰੀ ਹੋ ਗਈ ਹੈ। ਜਦ ਉਹਨਾਂ ਦੁਕਾਨ ਤੇ ਆ ਕੇ ਵੇਖਿਆ ਤਾਂ ਦੁਕਾਨ ਦਾ ਸ਼ਟਰ ਟੁੱਟਿਆ ਹੋਇਆ ਸੀ ਤੇ ਦੁਕਾਨ ਤੇ ਲੱਗੇ ਕੈਮਰੇ ਤੇ ਡੀਵੀਆਰ ਵੀ ਤੋੜੇ ਹੋਏ ਸਨ। ਉਹਨਾਂ ਦੱਸਿਆ ਕਿ ਉਹਨਾਂ ਦੀ ਦੁਕਾਨ ਤੇ ਖੇਤੀਬਾੜੀ ਦੇ ਨਾਲ ਸੰਬੰਧਿਤ ਪਈਆਂ ਮਹਿੰਗੀਆਂ ਦਵਾਈਆਂ ਤੇ ਦੁਕਾਨ ਦੇ ਗੱਲੇ ਦੇ ਵਿੱਚ ਪਿਆ 1 ਲੱਖ ਰੁਪਏ ਦਾ ਕੈਸ਼ ਜੋ ਕਿ ਚੋਰ ਲੈ ਕੇ ਰਫੂ ਚੱਕਰ ਹੋ ਗਏ ਨੇ। ਉਹਨਾਂ ਇਹ ਵੀ ਦੱਸਿਆ ਕਿ ਦੁਕਾਨ ਤੇ ਲੱਗੇ ਡੀਵੀਆਰ ਤੇ ਕੈਮਰੇ ਵੀ ਚੋਰ ਤੋੜ ਕੇ ਨਾਲ ਲੈ ਗਏ ਨੇ। ਇਸ ਮੌਕੇ ਆਲੇ ਦੁਆਲੇ ਦੇ ਦੁਕਾਨਦਾਰਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਇਲਾਕੇ ਦੇ ਵਿੱਚ ਮਿਹਨਤ ਦੇ ਨਾਲ ਆਪਣੇ ਪਰਿਵਾਰ ਦਾ ਪੇਟ ਭਰਨ ਵਾਲੇ ਲੋਕ ਜੋ ਕਿ ਇਹਨਾਂ ਚੋਰਾਂ ਤੋਂ ਕਾਫੀ ਪਰੇਸ਼ਾਨ ਨੇ। ਆਏ ਦਿਨ ਅਜਿਹੀਆਂ ਵਾਰਦਾਤਾਂ ਹੋ ਰਹੀਆਂ ਨੇ ਜਿਸ ਦੇ ਨਾਲ ਕਿ ਲੋਕ ਤੰਗ ਆ ਚੁੱਕੇ ਨੇ ਤੇ ਹੁਣ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰਦੇ। ਉਹਨਾਂ ਦਾ ਕਹਿਣਾ ਹੈ ਕਿ ਇਹੀ ਕਾਰਨ ਹੈ ਕਿ ਹੁਣ ਪੰਜਾਬ ਛੱਡ ਲੋਕ ਬਾਹਰਲੇ ਮੁਲਕਾਂ ਦੇ ਵੱਲ ਭੱਜ ਰਹੇ ਨੇ। ਉਹਨਾਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਅਜਿਹੇ ਭੈੜੇ ਅਨਸਰਾਂ ਤੇ ਨੱਥ ਪਾਈ ਜਾਵੇ ਤੇ ਰਾਤ ਦੇ ਸਮੇਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਲਾਕੇ ਦੇ ਵਿੱਚ ਗਸ਼ਤ ਵਧਾਈ ਜਾਵੇ ਤਾਂ ਜੋ ਅਜਿਹੀਆਂ ਵਾਰਦਾਤਾਂ ਨੂੰ ਠੱਲ ਪਾਈ ਜਾ ਸਕੇ। ਤੇ ਇਸ ਮੌਕੇ ਸਮਾਜ ਸੇਵੀ ਹਰਪ੍ਰੀਤ ਭੋਗਲ ਨੇ ਗੱਲਬਾਤ ਕਰਦਿਆਂ ਕਿਹਾ ਕਿ ਸ਼ਹਿਰ ਦੇ ਮੇਨ ਰੋਡ ਤੇ ਦੁਕਾਨ ਹੋਣ ਦੇ ਬਾਵਜੂਦ ਵੀ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਨੇ ਕਿ ਆਏ ਦਿਨ ਹੀ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਦੁਕਾਨਦਾਰ ਦੇ ਦੱਸਣ ਮੁਤਾਬਕ ਉਹਨਾਂ ਦਾ ਕਰੀਬ 8 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਤੇ ਉਹਨਾਂ ਪੁਲਿਸ ਨੂੰ ਅਪੀਲ ਕੀਤੀ ਹੈ ਕਿ ਜਲਦ ਚੋਰਾਂ ਨੂੰ ਫੜਿਆ ਜਾਵੇ। ਉਧਰ ਹੀ ਘਟਨਾ ਦੀ ਸੂਚਨਾ ਮਿਲਦਿਆਂ ਹੀ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਨੇ। ਉਹਨਾਂ ਦਾ ਕਹਿਣਾ ਹੈ ਕਿ ਸੂਚਨਾ ਮਿਲੀ ਸੀ ਕਿ ਹੁਸ਼ਿਆਰਪੁਰ ਰੋਡ ਤੇ ਕਿਸੇ ਦੁਕਾਨ ਦੇ ਵਿੱਚ ਚੋਰੀ ਹੋਈ ਹੈ ਤਾਂ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਜਾਇਜ਼ਾ ਲੈਂਦੇ ਹੋਏ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਯਸ਼ ਸ਼ਰਮਾ ਦੀ ਰਿਪੋਰਟ।
ਭਾਈ, ਕੀ ਨਾਮ ਆਪਣਾ ਜੀ?
ਮੇਰਾ ਨਾਮ ਭਾਜੀ ਪ੍ਰੇਮ ਸਿੰਘ ਹੈ ਜੀ, ਇੱਥੇ ਪਲਾਈ ਰੋਡ ਤੇ ਰਹਿੰਦਾ ਮੈਂ।
ਹਾਂਜੀ ਸਰ, ਅੱਜ ਰੋਹਿਤ ਟਰੇਡਰ ਦੇ ਆਏ ਆ, ਕੀ ਮਾਮਲਾ ਕੀ ਸਾਰਾ?
ਭਾਜੀ ਇਹ ਸਾਡਾ ਭਰਾ ਆ ਰੋਹਿਤ ਭਾਜੀ, ਇਹ ਮਾਲਕ ਆ ਦੁਕਾਨ ਦਾ। ਇੱਥੇ ਇਹਨਾਂ ਦਾ ਮੈਨੂੰ ਫੋਨ ਆਇਆ, ਕਹਿੰਦੇ ਮਤਲਬ ਚੋਰੀ ਹੋ ਗਈ ਪ੍ਰੇਮ ਆ ਜਾ। ਤੇ ਆ ਕੇ ਮੈਂ ਦੇਖਿਆ ਸ਼ਟਰ ਭੰਨਿਆ ਹੋਇਆ ਸਾਰਾ, ਅੰਦਰ ਕੈਸ਼ ਸੀਗਾ ਗੱਲੇ 'ਚ ਤਕਰੀਬਨ ਲੱਖ ਦੇ ਕਰੀਬ ਕੈਸ਼ ਸੀਗਾ, ਉਹ ਲੈ ਗਏ, ਕੈਮਰੇ ਤੋੜ ਗਏ, DVR ਚੱਕ ਕੇ ਲੈ ਗਏ, ਦਵਾਈਆਂ ਮਹਿੰਗੀਆਂ ਮਹਿੰਗੀਆਂ ਪਈਆਂ ਉਹ ਲੈ ਗਏ, ਹੋਰ ਵੀ ਭੰਨ ਤੋੜ ਬਹੁਤ ਕਰ ਗਏ। ਠੀਕ ਹੈ ਜੀ, ਤੇ ਬਹੁਤ ਮਤਲਬ ਦੁੱਖ ਵਾਲੀ ਗੱਲ ਆ, ਜਿਹੜਾ ਆਮ ਬੰਦਾ ਮਿਹਨਤੀ ਆ ਇੱਥੇ ਉਹਦੇ ਨਾਲ ਇੱਦਾਂ ਧੱਕਾ ਹੁੰਦਾ ਆ ਤੇ ਬੰਦੇ ਫਿਰ ਅਮਰੀਕਾ ਕੈਨੇਡਾ ਨੂੰ ਤਾਈਓ ਭੱਜਦੇ ਆ। ਹੁਣ ਪੁਲਿਸ ਸੱਦੀ ਹੋਈ ਹੈ, ਪੌਣਾ ਘੰਟਾ ਹੋ ਗਿਆ ਕੋਈ ਨਹੀਂ ਆਇਆ ਭਾਜੀ।
ਅਤੇ ਇਸ ਮਾਮਲੇ ਨੂੰ ਪੁਲਿਸ ਕੰਪਲੇਂਟ ਕੀਤੀ ਤੁਸੀਂ?
ਕੀਤੀ ਹੈ ਭਾਜੀ ਆਪਾਂ
ਆਨਲਾਈਨ ਹਾਂਜੀ, ਫੋਨ ਤੇ ਉਹਨਾਂ ਨੂੰ ਬੁਲਾਇਆ ਜੀ।
ਆਨਲਾਈਨ ਵੀ ਕੀਤੀ।
ਨਹੀਂ, ਆਨਲਾਈਨ
ਆਨਲਾਈਨ ਵੀ ਕੀਤੀ ਭਾਜੀ।
ਅਤੇ ਆਪਾਂ ਨੂੰ ਕਿੰਨੇ ਕੁ ਵਜੇ ਪਤਾ ਲੱਗਾ ਕਿ ਇਹ ਸਾਡੇ ਮਤਲਬ ਕਿ ਚੋਰੀ ਹੋ ਗਈ ਹੈ?
ਤੇ
7 ਵਜੇ ਸਵੇਰੇ।
ਭਾਜੀ 7 ਵਜੇ ਪਤਾ ਲੱਗਾ ਜੀ, ਤੇ ਅਸੀਂ ਇੱਥੇ ਆਏ ਹਾਂ 7:30 ਵਜੇ।
ਅਤੇ
ਮੈਂ ਬੱਸ ਸਟੈਂਡ ਗਿਆ ਸੀ ਥੋੜ੍ਹਾ, ਉੱਧਰੋਂ ਆਇਆ ਲੇਟ।
ਜਿੱਦਾਂ ਹੁਣ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ, ਦਿਨ ਦਿਨ ਬ ਦਿਨ ਮਤਲਬ ਕਿ ਲੁੱਟ ਖੋਹ ਹੋ ਰਹੀ ਆ, ਅਤੇ ਇਹਦੇ ਮੂਹਰੇ ਕੀ ਪ੍ਰਸ਼ਾਸਨ ਮੂਹਰੇ ਕੀ ਅਪੀਲ ਕਰਨਾ ਚਾਹੁੰਦੇ ਆ?
ਭਾਜੀ ਪ੍ਰਸ਼ਾਸਨ ਨੂੰ ਇਹੀ ਹੱਥ ਜੋੜ ਕੇ ਬੇਨਤੀ ਆ ਕਿ ਮਤਲਬ ਰਾਉਂਡ ਅਪ ਜਿਹੜਾ ਰੱਖਣਾ ਚਾਹੀਦਾ ਰਾਤ ਨੂੰ, ਰਾਉਂਡ ਅਪ ਰੱਖਣਾ ਏਰੀਆ ਵਾਈਜ਼, ਉਹਨਾਂ ਨੂੰ ਪਤਾ ਹੈ ਸਾਰਾ, ਰਾਉਂਡ ਅਪ ਰੱਖਣ ਭਾਜੀ।
ਅਤੇ ਹੋਰ ਕੋਈ ਦਵਾਈਆਂ ਦਾ ਵੀ ਨੁਕਸਾਨ ਹੋਇਆ ਜੀ?
ਹੋਇਆ ਭਾਜੀ, ਆਹ ਦੇਖੋ ਰੈਕ ਖਾਲੀ ਹੋ ਗਿਆ ਇੱਧਰ ਸਾਰੇ।
ਕਿੰਨੇ ਲਗਭਗ ਟੋਟਲ ਨੁਕਸਾਨ ਹੋ ਗਿਆ?
8-9 ਲੱਖ ਦਾ ਨੁਕਸਾਨ ਹੋ ਗਿਆ ਭਾਜੀ।
ਬਾਕੀ ਮਾਲਕ ਨੂੰ ਪਤਾ ਕੀ ਹੈਗਾ।
ਜੀ ਆਪਣਾ?
ਰੋਹਿਤ।
ਹਾਂਜੀ, ਕੀ ਮਾਮਲਾ ਕੀ ਹੈ ਜਿਹੜਾ ਅੱਜ?
ਭਾਜੀ ਸਵੇਰੇ ਫੋਨ ਆਇਆ ਸਾਨੂੰ ਗੁਆਂਢੀਆਂ ਦਾ 7 ਵਜੇ ਕਿ ਭਾਜੀ ਤੁਹਾਡੇ ਨਾ ਆਓ ਜਲਦੀ, ਚੋਰੀ ਹੋ ਗਈ ਹੈ। ਤੇ ਜਿੱਦਾਂ ਹੀ ਆਏ ਤੇ ਪਤਾ ਲੱਗਾ ਜੀ ਆਹ ਸ਼ਟਰ ਸ਼ੁਟਰ ਸਾਰਾ ਪੱਟ ਕੇ ਤਾਂ ਅੰਦਰੋਂ ਕੈਸ਼ ਵਗੈਰਾ, ਗੱਲੇ 'ਚੋਂ ਕੈਸ਼ ਸੀਗਾ ਕਾਫੀ ਪਿਆ, ਉਹ ਲੈ ਗਏ। ਮਹਿੰਗੀਆਂ ਮਹਿੰਗੀਆਂ ਦਵਾਈਆਂ ਸੀਗੀਆਂ, ਉਹ ਚੱਕ ਕੇ ਲੈ ਗਏ ਤੇ ਨੁਕਸਾਨ ਕਾਫੀ ਕਰ ਗਏ।
DVR ਵੀ ਲੈ ਗਏ।
ਕੈਮਰਾ ਕੁਮਰਾ ਪੱਟ ਕੇ, DVR ਸਾਰਾ ਕੁਝ ਪੱਟ ਕੇ ਲੈ ਗਏ।
ਸਰ, ਕੋਈ CCTV ਕੈਮਰੇ 'ਚ ਆਏ ਬੰਦੇ ਕਿ ਨਹੀਂ?
ਹਾਂਜੀ।
ਕੋਈ ਭਾਲ ਆਈ ਹੈ ਬੰਦਿਆਂ ਦੀ? ਕੋਈ CCTV ਕੈਮਰੇ ਦੇਖੇ?
ਨਹੀਂ ਭਾਜੀ, ਪੱਟ ਕੇ ਲੈ ਗਏ ਸਾਰਾ ਕੁਝ, DVR ਵਗੈਰਾ ਸਭ ਕੁਝ ਚੱਕ ਕੇ ਲੈ ਗਏ, ਕੈਮਰੇ ਤੋੜ ਗਏ।
ਕੋਈ ਕੈਸ਼ ਵਗੈਰਾ ਲੈ ਗਏ?
ਕੈਸ਼ ਲੈ ਗਏ ਭਾਜੀ।
ਕਿੰਨਾ ਕੈਸ਼ ਸੀਗਾ?
ਕੈਸ਼ ਲਗਭਗ ਭਾਜੀ ਸੀਗਾ ਲੱਖ ਦੇ ਕਰੀਬ।
ਲੱਖ ਰੁਪਏ?
ਲੱਖ ਤੋਂ 90,000 ਲੱਖ ਦੇ ਕਰੀਬ ਹੋਣਾ।
ਅਤੇ ਕਿਸ ਨਾਂ ਦੇ ਉੱਪਰ ਹੈ ਇਹ ਦੁਕਾਨ?
ਇਹ ਰੋਹਿਤ ਟ੍ਰੇਡਰਸ ਆ ਜੀ, ਮੈਂ ਰੋਹਿਤ ਹਾਂ ਜੀ, ਮੈਂ ਮਾਲਕ ਹਾਂ ਦੁਕਾਨ ਦਾ।
ਤੇ ਸਾਡੇ ਨਾਂ ਦੀ ਹੈ ਦੁਕਾਨ।
ਅਤੇ ਕਿਸ ਰੋਡ ਦੇ ਉੱਪਰ ਹੈ ਜੀ?
ਇਹ ਹੁਸ਼ਿਆਰਪੁਰ ਰੋਡ ਦੇ ਉੱਤੇ ਹੈ ਜੀ, ਆਪਣੇ ਕੇ ਹੋਟਲ ਸਿਟੀ ਹਾਰਟ ਦੇ ਸਾਹਮਣੇ।
ਅਤੇ ਪੁਲਿਸ ਕੰਪਲੇਂਟ ਕੀਤੀ ਸਰ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਪੁਲਿਸ ਵਾਲਿਆਂ ਨੂੰ ਬੁਲਾਇਆ ਜੀ, ਆ ਰਹੇ, ਪੁਲਿਸ ਵਾਲੇ ਵੀ ਆ ਰਹੇ ਜੀ।
ਸਰ, ਜਿੱਦਾਂ ਹੁਣ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ, ਲੁੱਟ ਖੋਹ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ, ਅਤੇ ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਆਪਾਂ?
ਭਾਜੀ, ਪ੍ਰਸ਼ਾਸਨ ਨੂੰ ਤਾਂ ਇਹੀ ਕਵਾਂਗੇ ਜੀ, ਆਪਣਾ ਥੋੜ੍ਹਾ ਜਿਹਾ ਇਸ ਚੀਜ਼ ਦਾ ਧਿਆਨ ਦਿੱਤਾ ਜਾਵੇ। ਪੁਲਿਸ ਜਿਹੜੀ PCR ਰਾਤ ਨੂੰ ਵੀ ਆਪਣਾ ਕੰਮ ਕਰੇ ਸਹੀ ਤਰੀਕੇ ਨਾਲ। ਲੋਕਾਂ ਦਾ ਨੁਕਸਾਨ ਹੀ ਹੈ ਜੀ ਇਸ ਚੀਜ਼ ਦਾ।
ਹਾਂਜੀ, ਮੇਰਾ ਨਾਮ ਹਰਪ੍ਰੀਤ ਭੋਗਲ ਹੈ ਜੀ। ਮੈਂ ਆਪਣੇ
ਹਾਂ ਭੋਗਲ ਜੀ, ਕੀ ਮਾਮਲਾ ਕੀ ਹੈ ਜਿਹੜਾ ਪਲਾਈ ਰੋਡ ਦੇ ਉੱਪਰ ਅੱਜ ਰੋਹਿਤ ਟਰੇਡਰ ਦੇ ਖੜ੍ਹੇ ਆ ਅੰਦਰ?
ਮਾਮਲਾ ਜੀ ਇੱਦਾਂ ਆ, ਸਵੇਰੇ ਸਾਨੂੰ ਫੋਨ ਆਇਆ ਕਿ ਚੋਰੀ ਹੋ ਗਈ ਆ ਸਾਡੇ, ਅਤੇ ਆ ਕੇ ਦੇਖਿਆ, ਦੇਖੋ ਸ਼ਟਰ ਦੇਖੋ ਕਿੱਦਾਂ ਪੱਟ ਪੁੱਟ ਕੇ ਲੈ ਗਏ ਸਾਰਾ, ਇੰਨਾ ਨੁਕਸਾਨ ਆ ਇਹ ਤਾਂ। ਹੁਣ ਦੇਖੋ ਮੂਹਰੇ ਚੌਂਕ ਆ, ਕੋਈ ਕਿਸੇ ਨੂੰ ਡਰ ਨਹੀਂ ਹੈਗਾ, ਖੌਫ ਨਹੀਂ ਹੈਗਾ, ਸ਼ਰੇਆਮ ਔਰ ਰੋਡ ਚੱਲਦੀ ਵੀ ਹੈ, ਇਹ ਨਹੀਂ ਹੈ ਕਿ ਰੋਡ ਨਹੀਂ ਚੱਲਦੀ। ਸਵੇਰੇ ਵੀ ਸ਼ਾਮੀ ਵੀ ਕੈਮਰੇ ਕੂਮਰੇ ਸਭ ਪੱਟ ਕੇ ਲੈ ਗਏ ਆ। ਬਹੁਤ ਮਤਲਬ ਦੁੱਖਦਾਈ ਅਤੇ ਮਾੜੀ ਗੱਲ ਆ ਇਹ।
ਅਤੇ ਸਰ, ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ?
ਪਰ ਪੁਲਿਸ ਕੰਪਲੇਂਟ ਪੌਣਾ ਘੰਟਾ ਹੋ ਗਿਆ ਅਤੇ ਉਹ ਕਹਿੰਦੇ ਸਾਡੇ ਕੋਲ ਮੁਲਾਜ਼ਮ ਹਜੇ ਹੈ ਨਹੀਂ ਗੇ, ਜਦੋਂ ਆਉਂਦੇ ਤਾਂ ਅਸੀਂ ਭੇਜ ਦਿੰਦੇ ਹਾਂ।
ਅਤੇ ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ ਇਹਨਾਂ ਦਾ?
ਲਗਭਗ ਦੇਖੋ ਜੀ, ਜੋ ਮਹਿੰਗੀਆਂ ਮਹਿੰਗੀਆਂ ਮੈਂ ਦੇਖ ਰਿਹਾ ਪ੍ਰਿੰਟ ਰੇਟ 'ਤੇ ਜਿਹੜੇ 10-10 15-15 ਹਜ਼ਾਰ ਦੀਆਂ ਦਵਾਈਆਂ, ਉਹ ਸਾਰੀਆਂ ਚੱਕੀਆਂ ਗਈਆਂ, ਜਿਹੜੀਆਂ ਸਸਤੀਆਂ ਦਵਾਈਆਂ ਉਹ ਨਹੀਂ ਚੱਕੀਆਂ ਗਈਆਂ। ਬਾਕੀ ਮਾਲਕ ਜੋ ਦੱਸ ਰਿਹਾ 8-10 ਲੱਖ, ਮਤਲਬ ਹਜੇ ਬਣਾਉਣਾ ਹਿਸਾਬ ਜੋ ਵੀ, ਹਜੇ ਨਿੱਕੀਆਂ ਨਿੱਕੀਆਂ ਚੀਜ਼ਾਂ ਤਾਂ ਕੋਈ ਵੀ ਨਹੀਂ ਇਹਨਾਂ ਨੇ ਦੇਖੀਆਂ। ਮੋਟਾ ਮੋਟਾ ਕੈਸ਼ ਬਿਲਕੁਲ ਜੀ, ਲੱਖ ਦੇ ਨੇੜੇ ਤੇੜੇ, ਮਤਲਬ ਹਜੇ ਉਹ ਜ਼ਿਆਦਾ ਕੱਲ੍ਹ ਪੇਮੈਂਟ ਆਈ ਸੀਗੀ ਅਤੇ ਉਹ ਬਾਕੀ ਕਹਿੰਦੇ ਅਸੀਂ ਲੈ ਗਏ ਹਾਂ ਅਤੇ ਬਾਕੀ ਰੱਖ ਗਏ, ਜੋ ਨਿੱਕਾ ਮੋਟਾ 2-200 ਦੇ ਨੋਟ ਲਟਣ ਪਟਣ ਸਾਰੇ ਰੱਖ ਗਏ ਆ ਜੀ।
ਸਰ, ਕੈਸ਼ ਵਗੈਰਾ ਵੀ ਲੈ ਗਏ? ਹਾਂਜੀ ਸਰ, ਕੀ ਮਾਮਲਾ ਕੀ ਅੱਜ ਪਲਾਈ ਰੋਡ 'ਤੇ ਆਏ ਆ?
ਸਤਿ ਸ਼੍ਰੀ ਅਕਾਲ ਜੀ। ਮੈਂ ਇੱਕ ਟੈਲੀਫੋਨ ਆਇਆ ਸੀਗਾ ਵੀ ਇੱਦਾਂ ਇੱਦਾਂ ਜਿਹੜਾ ਹਸਪਤਾਲ ਰੋਡ ਦੇ ਉੱਤੇ ਕੋਈ ਦੁਕਾਨ ਆ ਅਤੇ ਉੱਥੇ ਕੋਈ ਚੋਰੀ ਹੋਈ ਆ। ਤਾਂ ਜਿਹੜਾ ਮੌਕੇ 'ਤੇ ਆ ਕੇ ਦੇਖਿਆ ਵੀ ਇਹਨਾਂ ਦੇ ਜਿਹੜੇ ਆ ਕੋਈ ਦਵਾਈਆਂ ਹੈਗੀਆਂ, ਖੇਤੀ ਦਵਾਈਆਂ, ਉਹਨਾਂ ਦਾ ਸਮਾਨ ਖਿਲ ਰਿਹਾ ਹੋਇਆ ਅਤੇ DVR ਟੁੱਟਾ ਹੋਇਆ। ਅਤੇ ਜਿਹੜੀ ਆ ਦੇਖ ਕੇ ਅਗਲੀ ਤਫਤੀਸ਼ ਜਿਹੜੀ ਜਾਰੀ ਆ। ਠੀਕ ਹੈ ਜੀ। ਅਤੇ ਇਹ ਹੁਣ ਸਾਰੇ ਕਹਿੰਦੇ ਆ ਵੀ ਆਪਾਂ ਲਿਖਤੀ ਦਰਖਾਸਤ ਦੇਣੀ ਆ, ਲਿਖਤੀ ਦਰਖਾਸਤ ਇਹ ਦੇ ਦਿੰਦੇ।
ਅਤੇ ਸਰ, ਕਿਸ ਰੋਡ ਦੇ ਉੱਪਰ ਇਹ ਦੁਕਾਨ ਆ, ਕਾਹਦੀ ਦੁਕਾਨ ਹੈ ਇਹ?
ਇਹ ਹੈਗੀ ਆ ਜੀ, ਇਹ ਦਵਾਈਆਂ ਦੀ ਆ, ਰੋਹਿਤ ਟ੍ਰੇਡਿੰਗ ਆ, ਜਿਹੜੀਆਂ ਖੇਤੀ ਕੋਈ ਦਵਾਈਆਂ ਦਵੂਈਆਂ ਕੋਈ ਹੈਗੀਆਂ ਰੱਖੀਆਂ ਇਹਨਾਂ ਨੇ ਅਤੇ ਉਹਦੀ ਦੁਕਾਨ ਆ ਇਹ।
ਹਾਂਜੀ।
ਮੇਨ ਹੁਸ਼ਿਆਰਪੁਰ ਰੋਡ ਤੋਂ ਜਿਹੜੀ ਆ ਹਸਪਤਾਲ ਰੋਡ ਨੂੰ ਜਾ ਰਹੀ ਆ, ਉਹਦੇ ਉੱਤੇ ਦੁਕਾਨ ਆ।
ਸਰ, ਕੋਈ ਨੁਕਸਾਨ ਵਗੈਰਾ ਦੱਸਿਆ ਇਹਨਾਂ ਨੇ?
ਨੁਕਸਾਨ ਇਹਨਾਂ ਨੇ ਆਪਾਂ ਦੇਖਿਆ ਜੋ ਵੀ ਹੈਗਾ, ਇਹ ਦੱਸਣਗੇ ਹੁਣ ਵੀ ਕੀ ਸਾਡਾ ਜ਼ਿਆਦਾ ਨੁਕਸਾਨ ਆ, ਚੈੱਕ ਕਰਕੇ ਫਿਰ।